ਮੱਕੜੋਂ ਕੀ ਹੋ ਗਿਆ?
ਹਾਂਜੀ ਸਰ।
ਹਾਂਜੀ।
ਕੀ ਹਾਲ ਆ ਬਾਈ ਜੀ?
ਕੀ ਹੋ ਗਿਆ ਜੀ?
ਕਦੋਂ ਆਪਾਂ।
ਤੀਜੀ ਚੌਥੀ ਵਾਰ ਮਿਲ ਗਏ ਤੁਹਾਨੂੰ ਹਾਂ ਹਾਂ।
ਕਿਹੜਾ ਪਿੰਡ ਆ ਤੁਹਾਡਾ?
ਨਿਹਾਲੂ ਵਾਲਾ ਜੀ। ਤੁਹਾਡੀ ਵੀਡੀਓ ਦੇਖਦੇ ਰਹਿੰਦੇ ਹਾਂ।
ਨਿਹਾਲੂ ਵਾਲਾ।
ਅੱਜ ਮੈਂ ਸੁਬਾਹ ਵੀ ਬੋਲਿਆ ਸੀ ਤੁਹਾਨੂੰ।
ਹਾਂ ਹਾਂ, ਉਦੋਂ ਮਿਲੇ ਸੀ ਆਪਾਂ ਕਾਲਜ ਹੀ ਸੀ, ਤੁਸੀਂ ਵੀ ਕਾਲਜ ਸੀਗੇ ਉਦੋਂ।
ਹਾਂ ਹਾਂ ਹਾਂ, ਕਾਲੀ।
ਹਾਂ, ਹੋਰ ਵਧੀਆ, ਠੀਕ ਠਾਕ ਬਾਈ?
ਵਧੀਆ ਵਧੀਆ ਜੀ, ਚੜ੍ਹਦੀ ਕਲਾ।
ਕੌਣ ਮਰੀਜ਼ ਤੁਹਾਡੇ?
ਮਰੀਜ਼ ਪਹਿਲਾਂ ਚਾਚਾ ਜੀ ਦਾ ਇੱਥੇ ਮੰਨ ਕੇ ਚਲੋ ਪਵਾ ਕੇ ਲੈ ਕੇ ਆਇਆ, ਉਹ ਹਾੜ ਦਾ ਉਹ ਸੀ ਬਾਲ, ਤੇ ਹੁਣ ਡੈਡੀ ਜੀ 1 ਸਾਲ 3 ਮਹੀਨੇ ਹੋ ਗਏ ਪਲੇਟ ਉਹ ਲੁਧਿਆਣੇ ਨੂੰ ਲੁੱਟ ਕੇ ਖਾ ਲਿਆ। ਸਾਡਾ ਲੁਧਿਆਣਾ ਏਰੀਆ 14-15 ਲੱਖ ਲੀੜੇ ਪਲੈਨਾਂ ਵੀ ਲਾ ਲਈਆਂ, ਹੁਣ ਇੱਥੇ ਆਏ ਵੇ ਆ, ਹੁਣ ਆਪਰੇਸ਼ਨ ਹੋਣਾ।
ਹਾਂ, ਇੱਥੇ ਇੱਥੇ ਠੀਕ ਆ ਇਲਾਜ?
ਹਾਂ, ਠੀਕ ਹੈ ਜੀ।
ਹਾਂ, ਵੱਡੇ ਮੰਮੀ ਦੇ ਗੋਡਾ ਪਵਾਇਆ
ਠੀਕ ਹੈ ਜੀ, ਫਿਰ ਤਾਂ ਉੱਥੋਂ ਹੀ ਹੋ ਤੁਸੀਂ।
ਕੱਲ੍ਹ ਹੋਇਆ ਆਪਰੇਸ਼ਨ ਹੈ ਉਥਰੋ ਹਾਂ।
ਹਾਂਜੀ ਹਾਂ।
ਸਮਾਂ ਰਾਤ ਦੇ 11:11 ਮਿੰਟਾਂ ਦਾ ਹੋ ਚੁੱਕਿਆ ਤੇ ਇਸ ਟਾਈਮ ਏਮਜ਼ ਹਸਪਤਾਲ ਦਾ ਹਾਲ ਕੁਛ ਇਹੋ ਜਿਹਾ ਹੁੰਦਾ, ਜਿਹਨੂੰ ਜਿੱਥੇ ਥਾਂ ਮਿਲਦੀ ਹੈ ਉੱਥੇ ਹੀ ਪਈ ਜਾਂਦੇ ਆ। ਤੇ ਇੱਧਰ ਆਪਣੇ ਚੈਨਲ ਨਾਲ ਜੁੜਿਆ ਹੋਇਆ ਵੀਰ ਬੇਅੰਤ ਬਰਾੜ ਭੋਖੜੇ ਪਿੰਡ ਤੋਂ। ਤੇ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਮਿਲ ਕੇ, ਕਾਫੀ ਟਾਈਮ ਤੋਂ ਖੜੇ ਗੱਲਾਂ ਬਾਤਾਂ ਕਰੀ ਜਾਂਦੇ ਹੈਗੇ। ਤੇ ਜਿਹੜੇ ਇੱਕ ਦੋ ਵੀਰ ਹੋਰ ਵੀ ਮਿਲਿਆ ਤੇ ਉਹਨਾਂ ਨੂੰ ਵੀ ਬਾਈ ਪਿਆਰ ਸਤਿਕਾਰ। ਚਲੋ ਕਈ ਵਾਰੀ ਇਹੋ ਜਿਹੀ ਥਾਂ ਖੜੇ ਹੁੰਦੇ ਆ, ਉੱਥੇ ਵੀਡੀਓ ਬਣਾਈ ਨਹੀਂ ਜਾਂਦੀ, ਚਲ ਇੱਥੇ ਬਾਈ ਨੂੰ ਹੈ ਚਲ ਮੋਹ ਪਿਆਰ ਨਾਲ ਮਿਲਿਆ ਭੱਜ ਕੇ।
ਬਾਈ ਬਹੁਤ ਵਧੀਆ ਬਲੌਗ ਹੁੰਦੇ ਤੇਰੇ ਯਾਰ, ਬਹੁਤ ਵਧੀਆ।
ਮਿਹਰਬਾਨੀ ਜੀ।
ਪੇਂਡੂ ਬੰਦੇ ਸਵਾਦ ਆਉਂਦਾ ਵੇਖ ਕੇ।
ਹਾਂ, ਦੇਸੀ ਗੱਲਬਾਤ ਜਿਹੋ ਜਿਹਾ ਬਈ ਆਪਦਾ ਰੋਜ਼ ਦਾ ਕੰਮਕਾਰ ਜਿਹਾ ਹੁੰਦਾ, ਉਹੋ ਜਿਹਾ ਆਪਦਾ ਦਿਖਾ ਲੈਂਦੇ ਆ।
ਦੇਸੀ ਗੱਲ। ਬਿਲਕੁਲ ਬਿਲਕੁਲ। ਉਹ ਜਿਹੇ ਜਿਹੇ ਕੰਮ ਕਾਰ ਵਾਲੇ ਆਪਾਂ, ਉਹੋ ਜਿਹੇ ਕੰਮ ਕਾਰ ਵਾਲੇ ਆਪਾਂ ਨੂੰ ਬਲੌਗ ਚੰਗੇ ਲੱਗਦੇ।
ਹਾਂ, ਉਹ ਆਪਾਂ ਨੂੰ ਵਧੀਆ ਲੱਗਦੇ ਹੈਗੇ, ਉਹੀ ਜਿਹੇ ਬੰਦੇ ਆਪਾਂ ਦੇਖਦੇ ਹਾਂ ਨਾ ਵੀ ਅਗਾਂਹ ਵੀ ਚੱਲ। ਖੁਸ਼ੀ ਹੋਈ ਬਈ ਮਿਲ ਕੇ, ਮਿਹਰਬਾਨੀ ਬਾਈ ਜੀ।
ਠੀਕ ਹੈ ਬਸ ਬਾਈ।
ਚਾਹ ਪਾਣੀ ਸੇਵਾ। ਵਾਹਿਗੁਰੂ ਜੀ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਬੱਚੇ, ਬਜ਼ੁਰਗਾਂ, ਮਾਤਾਵਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਇਸ ਵਕਤ ਮੈਂ ਹੈਗਾ ਬਠਿੰਡੇ ਏਮਜ਼ ਹਸਪਤਾਲ ਦੇ ਵਿੱਚ ਤੇ ਇੱਥੇ ਵੱਡੇ ਮਾਤਾ ਦਾ ਗੋਡਾ ਪਵਾਇਆ ਤੇ ਤਾਂ ਕਰਕੇ ਆਪਰੇਸ਼ਨ ਕਰਾਇਆ ਗਾ। ਤੇ ਆ ਗਦੈਲੇ ਉੱਥੇ ਰੱਖਣ ਨਹੀਂ ਦਿੰਦੇ ਸਮਾਨ ਜੇ ਪਾਰਕਿੰਗ 'ਚ ਇੱਥੇ।
ਕਾਰ 'ਚ ਰੱਖ ਜਾਂਦਾ ਕਿ ਠੀਕ ਰਹਿੰਦਾ। ਉਹ ਪਰੇ IPD 'ਚ ਇੱਧਰ ਵੀ ਉਹ ਕਹਿੰਦੇ ਵੀ ਉੱਥੇ ਰੱਖਿਆ ਉਹ ਖੁੱਲ੍ਹੇ 'ਚ। ਪਹਿਲਾਂ ਵੀ ਕੱਲ੍ਹ ਬਾਹਰ ਪਏ ਰਹੇ ਕਮਰੇ ਦੇ ਤੇ ਪਰੇ ਉੱਥੇ ਫਿਰ ਬਾਹਲੀਆਂ ਗਰੜੀਆਂ ਹੀ ਆਉਂਦੀਆਂ, ਉੱਥੇ ਕੰਮ ਲੋਟ ਨਹੀਂ ਲੱਗਿਆ। ਮੈਂ ਕੱਲ੍ਹ ਵੀ ਕਾਰ 'ਚ ਰੱਖ ਗਿਆ ਸੀਗਾ ਤੇ ਹੁਣ ਵੀ ਇਹਨੂੰ ਮੈਂ ਕਿਹਾ ਚੱਲ ਕਾਰ 'ਚ ਹੀ ਧਰ ਜਾਂਦੇ, ਚਲੋ ਆਪਦੀ ਸੇਫਟੀ ਆਪਦੇ ਹੱਥ ਥੱਲੇ ਆ। ਤੇ ਖੈਰ ਅੱਜ ਸ਼ਾਇਦ ਛੁੱਟੀ ਦੇ ਦੇਣ। ਗੱਲ ਸ਼ਾਮ ਨੂੰ ਗੱਲ ਕਰਦੇ ਸੀ ਮਾਰਨਿੰਗ ਛੁੱਟੀ ਤੇ, ਮੈਂ ਪਹਿਲਾਂ ਕੱਲ੍ਹ ਛੁੱਟੀ ਦੇਣੀ ਸੀ ਤੇ ਬਾਕੀ ਪਤਾ ਨਹੀਂ ਗਾ, ਹਜੇ ਅੱਜ ਸ਼ਾਮ ਤੱਕ ਕੰਮ ਲਮਕ ਜਾਵੇ ਤੇ ਦੇਖਦੇ ਹਾਂ ਦਿਨ ਦਾ ਮਾਹੌਲ। ਚੱਲ ਬਣੇ ਰਹੋ ਐਂਡ ਤੱਕ ਨਾਲ ਨਾਲ। ਨਵੇਂ ਆਏ ਹੋ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। 7 ਡਿਗਰੀ ਦੀ ਠੰਡ ਤੇ ਧੁੰਦ ਹੈ ਨਹੀਂ, ਤਰੇਲ ਵਾਧੂ ਆ ਸੁੱਖ ਨਾਲ ਤੇ ਮੱਠੀ ਮੱਠੀ ਹਵਾ ਰਮਕਦੀ ਹੋਈ ਤੇ ਅੰਦਰ ਉੱਥੇ ਠੰਡ ਨਹੀਂ ਲੱਗਦੀ, ਅੰਦਰ ਹੀਟਰ ਚੱਲਦਾ ਉੱਥੇ ਤੇ ਉੱਥੇ ਤਾਂ ਕੰਬਲ ਵੀ ਐਂ ਲੱਗਦਾ ਲਾਹ ਦੀ ਗਰਮੈਸ਼ 'ਚ ਹੋ ਜਾਂਦਾ ਮਾਹੌਲ। ਤੇ ਬਾਹਰ ਆ ਕੇ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਸਾਹ ਆਇਆ ਤੇ ਨਾਲ ਹੀ ਹਵਾ ਦਾ ਬੁੱਲਾ ਵੀ ਤੇਜ਼ ਆਇਆ। ਵਾਹਿਗੁਰੂ। ਤਰੇਲ ਇੰਨੀ ਕੀ ਪਈ ਹੋਈ ਆ, ਦੇਖ ਕੇ ਐਂ ਲੱਗਦਾ ਜਿਵੇਂ ਮੀਂਹ ਦਾ ਛਰਾਟਾ ਆਇਆ ਹੋਵੇ। ਵਾਹਿਗੁਰੂ। ਰਾਤ ਚੱਪਲਾਂ ਲੈ ਕੇ ਜਾਣੀਆਂ ਸੀ ਮਾਤਾ ਵਾਸਤੇ, ਭੁੱਲ ਗਿਆ ਸੀ ਕਾਰ 'ਚ ਇਹਦੇ ਬਾਰੇ। ਮਾਤਾ ਕਹਿੰਦੇ ਹੁਣ ਕਿੱਧਰ ਜਾਵੇਂਗਾ। ਵਾਹਿਗੁਰੂ ਜੀ। ਤਰੀਕ ਵਾਰ ਬਈ ਅੱਜ ਦੀ ਹੈਗੀ ਆ 9 ਮਾਘ 22 ਜਨਵਰੀ ਬਰਾ 2025 ਬੁੱਧਵਾਰ ਦਾ ਦਿਨ। ਸਮਾਂ ਇਸ ਵਕਤ ਸਵੇਰੇ ਦੇ 6 ਵਜੇ ਹੋਏ ਨੇ ਤੇ ਬਾਬਾ ਜੀ ਦੇ ਮਿੱਠੇ ਮਿੱਠੇ ਬੋਲ ਕੰਨਾਂ 'ਚ ਪੈਂਦੇ ਹੋਏ। ਗੁਰਦੁਆਰਾ ਸਰਬੱਤ ਦਾ ਭਲਾ, ਗੁਰੂ ਕਾ ਲੰਗਰ, ਮੁੱਖ ਸੇਵਾਦਾਰ ਸ਼ਵੇਗ ਸਿੰਘ, ਇਹਨਾਂ ਵੱਲੋਂ ਇਹ ਲੰਗਰ ਦੀ ਸੇਵਾ ਕੀਤੀ ਜਾਂਦੀ ਆ। ਤੇ ਆਹ ਸਾਰੇ ਵੀਰ ਭਾਈ ਜਿੰਨੇ ਬੈਠੇ ਖੜ੍ਹੇ ਨੇ ਤੇ ਸਾਰੇ ਲੰਗਰ ਨੂੰ ਉਡੀਕੀ ਜਾਂਦੇ ਆ ਚਾਹ ਨੂੰ। ਸਵੇਰੇ ਕਹਿੰਦੇ 6 6:30 ਵਜੇ ਆ ਜਾਂਦੇ ਤੇ ਸ਼ਾਮ ਨੂੰ 6 ਵਜੇ ਤੱਕ ਲੰਗਰ ਇਹ ਚੱਲਦੇ ਰਹਿੰਦੇ ਨੇ।
ਨੀਂਦ ਵਧੀਆ ਆ ਗਈ ਸੀ ਮਾਤਾ?
ਹਾਂ, ਆ ਗਈ।
ਕਿ ਜਾਗੋ ਮਚੀ ਜੀ ਰਹਿੰਦਾ ਹੂੰ ਇਹ ਥਾਂ ਤਾਂ ਨਾ।
ਹਾਂ, ਬਸ ਅੱਖ ਖੁੱਲ ਗਈ, ਲੱਗ ਗਈ।
ਹਾਂ, ਚੱਲ।
ਤਾਂ ਇਹੋ ਜਿਹੀ ਆਉਂਦੀ ਨਾਲੇ ਆਪਦੇ ਘਰ ਵਰਗੀ ਰੀਸ ਹੈ।
ਹਾਂ, ਘਰ ਵਰਗੀ ਤਾਂ ਰੀਸ ਹੈ ਨਹੀਂ ਗੀ। ਚੱਲ 4 ਕੁ ਘੰਟੇ ਅਸੀਂ ਵੀ ਬਈ ਇੱਥੇ ਸਿੱਧੇ ਹੀ ਹੋ ਗਏ ਸੀਗੇ। ਮੈਂ ਪਰਲੇ ਪਾਸੇ ਪੈ ਗਿਆ ਸੀਗਾ, ਭੈਣ ਇੱਧਰ। ਤੇ ਉਮੀਦ ਕਰਦੇ ਹਾਂ ਅੱਜ ਛੁੱਟੀ ਦੇ ਦੇਣ ਸ਼ਾਇਦ। ਛੇਵੀਂ ਮੰਜ਼ਿਲ ਤੋਂ ਦਿਨ ਚੜ੍ਹਦੇ ਦਾ ਨਜ਼ਾਰਾ ਕੁਛ ਇਹੋ ਜਿਹਾ ਦਿਖਦਾ ਆ। ਤੇ ਦਿਨ ਖੈਰ ਅੱਜ ਵੀ ਬਈ ਸੋਹਣਾ ਹੈਗਾ, ਧੁੰਦ ਹੈ ਨਹੀਂ, ਧੁੱਪ ਚੜ੍ਹਿਆ ਹੀ। ਤੇ ਸਵਾ ਅੱਠ ਵੱਜ ਕੇ ਪੰਜ ਮਿੰਟਾਂ ਦਾ ਹੋ ਗਿਆ। ਤੇ ਉਹ ਕਹਿੰਦੇ ਬਈ ਕੰਬਲ ਵੀ ਨਹੀਂ ਰੱਖਣਾ ਤੁਸੀਂ, ਦੋ ਕੰਬਲ ਸੀ ਉੱਥੇ, ਕਹਿੰਦੇ ਚੱਲ ਇੱਕ ਰੱਖ ਲਓ ਤੇ ਬਾਕੀ ਸਾਰਾ ਕਮਰਾ ਖਾਲੀ ਰੱਖਣਾ ਕਹਿੰਦੇ।
ਬੰਦੇ ਪਾ ਦੇਣੇ ਆ, ਬੰਦੇ ਪਾ ਦੇਣੇ।
ਵਾਹਿਗੁਰੂ ਜੀ। 8:30 ਵਜੇ ਦਾ ਸਮਾਂ ਹੋ ਗਿਆ ਤੇ ਲੰਗਰ ਸਵੇਰੇ ਚਾਹ ਦਾ ਹਾਜ਼ਰ ਹੋ ਜਾਂਦਾ ਇਹ 8:15 ਵਜੇ। ਤੇ ਤੜਕੇ ਦਾ ਨਿਰਣੇ ਕਾਲਜ ਹੀ ਫਿਰਦਾ ਸੀਗਾ, ਉੱਥੋਂ ਚਾਹ ਮੈਂ ਪੀਤੀ ਨਹੀਂ ਸੀਗੀ। ਕੈਂਟੀਨ ਤੋਂ ਬੱਬਲ ਕੱਤੀ ਜੀ ਕਰਕੇ ਦੇ ਦਿੰਦੇ ਆ 20 ਰੁਪਿਆਂ ਦੀ ਚਾਹ, ਉਹ ਕਿਸੇ ਕੰਮ ਦੀ ਨਹੀਂ ਹੁੰਦੀ। ਤੇ ਹੁਣ ਲੰਗਰ ਆਇਆ ਤੇ ਕੰਬਲ ਰੱਖਣ ਆਇਆ ਸੀ, ਨਾਲੇ ਮੈਂ ਕਿਹਾ ਚਾਹ ਛਕ ਜਾਂਦੇ ਆ। ਸਮਾਂ ਇਸ ਵਕਤ 11:15 ਵਜੇ ਦਾ ਹੋ ਗਿਆ ਤੇ 11 ਵਜੇ ਪ੍ਰਸ਼ਾਦਾ ਪਾਣੀ ਆਉਂਦਾ ਲੰਗਰ 'ਚ। ਤੇ ਉਹ ਲੱਗੀ ਪਈ ਆ ਲੰਬੀ ਲਾਈਨ ਪ੍ਰਸ਼ਾਦਿਆਂ ਵਾਸਤੇ। ਵਾਹਿਗੁਰੂ ਜੀ। ਸਮਾਂ ਹੋ ਗਿਆ ਜੀ ਇਸ ਵਕਤ 4:30 ਵਜੇ ਦਾ ਤੇ 12 ਵਜੇ ਦੀ ਛੁੱਟੀ ਕਟਾਉਣ ਲੱਗੇ ਸੀਗੇ ਤੇ 4:30 ਵੱਜ ਗਏ ਛੁੱਟੀ, 4 ਘੰਟੇ ਲੱਗ ਗਏ ਮਾਤਾ ਨਾ।
ਹਾਂ, ਚਾਰ ਲੱਗ ਗਏ।
ਠੀਕ ਹੋ ਮਾਤਾ?
ਵਧੀਆ, ਠੀਕ ਠਾਕ ਆ ਪੁੱਤ। ਆ ਜਿਹੜੀ ਆ ਗਠੜੀ ਜੀ ਆ, ਮੈਂ ਤਾਂ ਕਹਿੰਦੀ ਆ ਇੱਧਰਲੇ ਪਾਸੇ ਫਸਾ ਦੇ।
ਹਾਂ। ਨਹੀਂ, ਇਹ ਦੇਖਦਾ ਮੈਂ ਧਰ ਦੂੰ ਇਹਨੂੰ ਔਖਾ ਸੌਖਾ ਕਿਸੇ ਪਾਸੇ ਕਰਕੇ, ਇੱਕ ਦਾਇਲਾ ਕੱਢ ਕੇ।
ਆਈ ਨਹੀਂ, ਮੈਂ ਤਾਂ ਕਹਿੰਦੀ ਐਂ ਫਸਾ ਆਂਦੇ, ਕੁਛ ਨਹੀਂ ਹੁੰਦਾ।
ਹੈਂ, ਅੱਛਾ ਹਾਂ, ਰੱਖ ਦਿਆਂਗੇ ਇੱਥੇ, ਰੱਖ ਦਿਆਂਗੇ ਇੱਥੇ, ਰੱਖ ਦਿੰਦੇ। ਤੇ ਇੱਧਰ ਮਿੱਤਰ ਮਾਸਟਰ ਸ਼ਿਵਰਾਜ ਸਿੰਘ ਜੀ,
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਤੇ ਕੱਲ੍ਹ ਸਾਡੀ ਵਾਰਤਾਲਾਪ ਹੋਈ ਸੀਗੀ ਤੇ ਕਹਿੰਦੇ ਅਸੀਂ ਮਾਰਦੇ ਹਾਂ ਗੇੜਾ ਤੁਹਾਡੇ ਕੋਲੇ, ਤੇ ਅੱਜ ਆਪਣੀ ਹੁਣ ਛੁੱਟੀ ਵੇਲੇ ਇਹ ਮਿੱਤਰ ਪਹੁੰਚ ਗਿਆ ਤੇ ਡਿਊਟੀ ਇਹਦੇ ਨਿਭਾ ਕੇ ਆਪਣੀ ਸਕੂਲ ਵਾਲੀ।
ਹਾਂ ਬਿਲਕੁਲ ਬਾਈ।
ਤੇ ਹੋਰ ਚੜ੍ਹਦੀ ਕਲਾ।
ਹਾਂ ਬਹੁਤ ਵਧੀਆ ਬਾਈ, ਬਹੁਤ ਜ਼ਿਆਦਾ ਵਧੀਆ।
ਤੇ ਹਾਂ, ਜਿਵੇਂ ਪਹਿਲਾਂ ਵੀ ਦੱਸਦੇ ਰਹਿੰਦੇ ਹਾਂ, ਫਿਰ ਇੱਕ ਵਾਰੀ ਚੱਲ ਗੱਲ ਕਰ ਲੈਂਦੇ ਹਾਂ ਕਿ ਹਨਾ ਵੀ ਕੁਦਰਤ ਕਹਿ ਲਓ ਵੀ ਬੰਦੇ ਜਾਂ ਵੀ ਮਤਲਬ ਸੋਚ ਵਿਚਾਰ ਮਿਲਣ ਵਾਲੇ ਬੰਦੇ ਕਹਿ ਲਓ। ਤੇ ਅਸੀਂ ਪਹਿਲਾ ਟਰੈਕ ਕਰਿਆ ਸੀ ਇੰਦਰ ਹਰਪਾਸ ਟਰੈਕ ਤੋਂ, ਉਦੋਂ ਇਕੱਠੇ ਮਿਲੇ ਸੀ ਤੇ ਹੁਣ ਉਦੋਂ ਬਾਅਦ ਮੋਹ ਪਿਆਰ ਇਕੱਠਾ ਬਣਿਆ ਹੋਇਆ। ਤੇ ਪਿੱਛੇ ਜੇ ਘੁਮੱਕੜ ਮਿਲਣੀ ਤੇ ਵੀ ਇਕੱਠੇ ਜਾ ਕੇ ਆਏ ਤੇ ਅੱਗੇ ਵੀ ਸੋਚ ਵਿਚਾਰ ਬਣੀ ਜਾਂਦੀ ਹੈਗੀ।
ਇਕੱਠੇ ਜਾ ਕੇ ਆਏ ਆ। ਅਸੀਂ ਮਿਲਦੇ ਰਵਾਂਗੇ, ਪ੍ਰਮਾਤਮਾ ਇਨਸ਼ਾਅੱਲਾ ਖੈਰ ਕਰੇ, ਇਸ ਤਰ੍ਹਾਂ ਹੀ ਹਨਾ ਆਪਣਾ ਮੇਲ ਮਿਲਾਪ ਬਣਿਆ ਰਹੇ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ
ਤੇ ਬਾਕੀ ਇਹਨਾਂ ਦਾ ਵੀ ਭਾਈ ਚੈਨਲ ਹੈਗਾ ਤੇ ਹਾਂ, ਆਕਲੀਆ ਫੈਮਿਲੀ ਵਲੌਗਸ, ਤੇ ਜਰੂਰ ਇੱਧਰ ਵਿਜ਼ਿਟ ਕਰਿਓ ਤੇ ਬਹੁਤ ਘੈਂਟ ਘੈਂਟ ਤੇ ਕੰਮ ਦੀਆਂ ਗੱਲਾਂ ਹੁੰਦੀਆਂ ਤੇ ਪਰਿਵਾਰ 'ਚ ਬਹਿ ਕੇ ਦੇਖਣ ਵਾਲੀ ਗੱਲਬਾਤ ਹੁੰਦੀ ਆ।
ਹਾਂਜੀ, ਆਕਲੀਆ ਫੈਮਿਲੀ ਵਲੌਗਸ ਬਾਈ।
ਤੇ ਫਿਲਹਾਲ ਅਸੀਂ ਵਿਦਾ ਲੈਣੇ ਆ ਮਾਸਟਰ ਜੀ ਤੋਂ ਤੇ ਪਹੁੰਚਦੇ ਆ ਘਰੇ ਆਪਾਂ।
ਠੀਕ ਹੈ ਬਾਈ।
ਹਾਂ, ਸਿੱਧੇ ਮੇਨ ਰੋਡ ਹੀ ਜਾਵਾਂਗੇ। ਚੱਲ ਵੇਖਦੇ ਜਾਂਦੇ ਹੋ। ਹੈਪੀ ਦਾ ਫੋਨ ਆਈ ਜਾਂਦਾ ਵਿੱਚ।
ਨਾ ਉਹ ਗੱਲ।
ਵਾਹਿਗੁਰੂ ਜੀ। ਵੇਲਾ ਹੋ ਗਿਆ ਇਸ ਵਕਤ 7:45 ਵਜੇ ਦਾ। 6:30 ਵਜੇ ਬਠਿੰਡੇ ਤੋਂ ਘਰ ਪਹੁੰਚ ਗਏ ਸੀ। ਲਗਭਗ 45 ਕੁ ਮਿੰਟਾਂ ਦਾ ਰਸਤਾ ਇੱਥੋਂ ਬਠਿੰਡੇ ਤੱਕ ਦਾ ਆਪਣੇ ਪਿੰਡੋਂ। ਤੇ ਪਰ ਇੱਕ ਲਾਈਟਾਂ ਪੈਣ ਲੱਗ ਗਈਆਂ ਤੇ ਕੁਛ ਅਸੀਂ ਊਂ ਹੌਲੀ ਆਏ। ਤੇ ਮਾਤਾ ਬਈ ਠੀਕ ਠਾਕ ਆ, ਮਤਲਬ ਘਰੇ ਆ ਕੇ ਤਾਂ ਹਰੇਕ ਨੂੰ ਵਧੀਆ ਜਿਹਾ ਫੀਲ ਹੁੰਦਾ ਹੁੰਦਾ। ਉੱਥੇ ਕੀ ਉਲਟੀ ਵਾਲਾ ਮਾਹੌਲ ਜਿਹਾ ਰਿਹਾ ਦੋਨੇ ਤਿੰਨ ਦਿਨ, ਮਤਲਬ 3 ਦਿਨ ਕੁਛ ਨਹੀਂ ਖਾਧਾ, ਮਾੜੀ ਮੋਟੀ ਅੱਜ ਖਿਚੜੀ ਖਵਾਤੀ ਸੀਗੀ ਮਾਤਾ ਜੀ ਨੂੰ, ਤੇ ਉਹ ਥੋੜ੍ਹਾ ਜਿਹਾ ਸੰਤਰਾ ਵਗੈਰਾ ਜਾਂ ਜੂਸ ਵਗੈਰਾ ਇੰਨਾ ਕੁ ਕੁਛ ਉਹ ਲਈ ਗਏ। ਤੇ ਉੱਥੋਂ ਬਾਹਰ ਨਿਕਲ ਕੇ ਮਾਤਾ ਨੂੰ ਪੁੱਛਿਆ, ਮੈਂ ਕਿਹਾ ਹੁਣ ਕਿਵੇਂ ਜੇ ਲੱਗ ਰਿਹਾ ਹੋਸਪਿਟਲ 'ਚੋਂ? ਕਹਿੰਦੇ ਹੁਣ ਖੁੱਲ੍ਹਾ ਜਿਹਾ ਸਾਹ ਆਉਣ ਲੱਗਿਆ। ਅਸਲ 'ਚ ਉੱਥੇ ਕੀ ਹੁੰਦਾ, ਅੰਦਰ ਹੀਟਰ ਚੱਲਦਾ ਹੁੰਦਾ ਬਈ, ਹੀਟਰ ਦੀ ਪੜਤਾਜ ਹੀ ਬੰਦੇ ਨੂੰ ਚੰਗੇ ਭਲੇ ਨੂੰ ਉਹ ਗੰਦਾ ਵੋਮਿਟ ਜਿਹੇ ਵਾਲਾ ਕੰਮ ਕਰਨ ਲੱਗ ਜਾਂਦਾ ਗਾ, ਉਵੇਂ ਜੇ ਅੰਦਰ ਸਰੀਰ ਬੰਦੇ ਦਾ ਚੰਗੇ ਭਲੇ ਦਾ। ਤੇ ਕੁਛ ਅੱਧੋ ਜ਼ਿਆਦਾ ਤਾਂ ਮਾਤਾ ਬਸ ਐਂ ਵਧੀਆ ਫੀਲ ਕਰ ਰਹੇ ਨੇਗੇ ਕਿ ਘਰੇ ਆ ਗਏ ਤੇ ਖੁੱਲ੍ਹੀ ਹਵਾ 'ਚ ਸਾਹ ਮਿਲ ਰਿਹਾ ਹੈਗਾ। ਤੇ ਖੈਰ ਆਪਰੇਸ਼ਨ ਠੀਕ ਹੋ ਗਿਆ ਬਾਈ, ਮਾੜਾ ਮੋਟਾ ਦਰਦ ਤਾਂ ਚੱਲ ਹੁੰਦਾ ਹੀ ਹੈਗਾ ਅਕਸਰ, ਟਾਂਕੇ ਲੱਗੇ ਨੇਗੇ। ਤੇ ਬਾਕੀ ਅੱਜ ਆਪਣੇ ਪਿੰਡ ਨਗਰ ਕੀਰਤਨ ਸੀਗੇ ਤੇ ਮੈਥੋਂ ਅੱਜ ਫੇਰ ਨਹੀਂ ਪਿੰਡ ਰਿਹਾ, ਮਤਲਬ ਉੱਥੇ ਮੈਨੂੰ ਜਾਣਾ ਪਿਆ ਸੀ ਕੱਲ੍ਹ ਏਮਜ਼ ਹਸਪਤਾਲ ਬਠਿੰਡਾ। ਤੇ ਬਹੁਤ ਸਾਰੇ ਵੀਰ ਭਾਈ ਕਈ ਦਿਨਾਂ ਦੇ ਕਹੀ ਜਾਂਦੇ ਸੀ ਮੈਨੂੰ ਕਿ ਬਾਈ ਜਿੱਦਣ ਨਗਰ ਕੀਰਤਨ ਹੋਏ ਤੇ ਉੱਦਣ ਤੂੰ ਵੀਡੀਓ ਸਾਰੇ ਨਗਰ ਦੀ ਲਾਜ਼ਮੀ ਬਣਾਉਣੀ ਆ, ਮਤਲਬ ਪਿੰਡ ਦੇ ਵੀਰ ਭਾਈ। ਇਹ ਮਾਫੀ ਚਾਹੁੰਦੇ ਹਾਂ ਬਈ, ਇੱਧਰ ਵੀ ਮਜਬੂਰੀ ਸੀ, ਫਿਰ ਮੈਨੂੰ ਜਾਣਾ ਪਿਆ ਤਾਂ ਕਰਕੇ। ਤੇ ਖੈਰ ਮਿਹਰ ਰੱਖੇ ਪਰਮਾਤਮਾ, ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ। ਕੱਲ੍ਹ ਨੂੰ ਭੋਗ ਨੇ ਗੁਰੂ ਘਰ, ਤੇ ਕੋਸ਼ਿਸ਼ ਕਰਾਂਗੇ ਭੋਗ 'ਤੇ ਪਹੁੰਚੀਏ, ਬਾਬਾ ਜੀ ਦੇ ਦਰਸ਼ਨ ਕਰਾਈਏ। ਤੇ ਇਸੇ ਦੇ ਨਾਲ ਸਮਾਪਤ ਆ ਆਪਣਾ ਅੱਜ ਦਾ ਬਲੌਗ। ਤੇ ਜਿੰਨਾ ਕੁ ਵੀ ਸੀ ਤੇ ਬਸ ਇੰਨੇ ਕੁ ਨਾਲ ਤੁਸੀਂ ਐਡਜਸਟ ਕਰ ਲਿਓ। ਬਾਹਲਾ ਬਲੌਗ ਅੱਜ ਮੈਂ ਬਣਾਇਆ ਨਹੀਂ ਗਾ। ਦਿਨ 'ਚ ਮਤਲਬ ਦੁਪਹਿਰ ਦੇ 12, 12:15 ਵਜੇ ਛੁੱਟੀ ਕਟਾਉਣ ਲੱਗੇ ਸੀ ਤੇ ਕੁਛ ਲਾਈਨਾਂ ਲੱਗੀਆਂ ਹੁੰਦੀਆਂ, ਕੁਛ ਹੌਲੀ ਹੌਲੀ ਪ੍ਰੋਸੈਸ ਲੰਮਾ ਹੁੰਦਾ, ਤਾਂ ਕਰਕੇ 4-5 ਥਾਈਂ ਇੱਧਰ ਉੱਧਰ ਭੇਜਦੇ ਆ ਤੇ ਛੁੱਟੀ ਨੂੰ 4:30 ਵੱਜ ਗਏ ਸੀਗੇ। ਤੇ ਫਿਰ ਉੱਥੋਂ ਬਾਹਰ ਕੁਛ ਦਵਾਈਆਂ ਮੋੜਨੀਆਂ ਸੀ, ਕੁਛ ਲੈਣੀਆਂ ਸੀਗੀਆਂ ਹੋਸਪਿਟਲ ਦੇ ਬਾਹਰੋਂ, ਕੁਛ ਉੱਥੇ ਸਮਾਂ ਲੱਗ ਗਿਆ, ਤਾਂ ਕਰਕੇ ਬਸ ਅੱਜ ਫਿਰ ਭੱਜ ਦੌੜ ਜਿਹੀ 'ਚ ਲੰਘਿਆ ਦਿਨ ਅੱਜ ਵੀ ਤੇ ਕੱਲ੍ਹ ਵੀ। ਤੇ ਖੈਰ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਤੇ ਮਿਲਦੇ ਹਾਂ ਕੱਲ੍ਹ ਦੇ ਨਵੇਂ ਬਲੌਗ 'ਚ, ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।